ਫਾਜ਼ਿਲਕਾ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੀ ਮਾਰਕੀਟ ਕਮੇਟੀ ਦੇ ਵਿੱਚ ਇੱਕ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਕਿਸਾਨ ਯੂਨੀਅਨ ਦੇ ਵੱਲੋਂ ਫਾਜ਼ਿਲਕਾ ਦੀ ਦਾਣਾ ਮੰਡੀ ਵਿੱਚ ਮੰਡੀ ਬੋਰਡ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਮਾੜੇ ਪ੍ਰਬੰਧਾਂ ਦੇ ਚੱਲਦਿਆਂ ਖਰਾਬ ਹੋਈ ਕਣਕ ਦੀ ਫਸਲ ਦੇ ਰੋਸ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਰੱਜ ਕੇ ਕੋਸਿਆ ਗਿਆ। ਇਸ ਮੌਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਪ੍ਰਧਾਨ ਨਿਸ਼ਾਨ ਸਿੰਘ, ਪੰਜਾਬ ਪ੍ਰੈਸ ਸਕੱਤਰ ਮਾਸਟਰ ਬੂਟਾ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਜਸਪਾਲ ਸਿੰਘ ਨੇ ਕਿਹਾ ਕਿ ਸੂਬੇ ਵਿੱਚ ਮੀਂਹ ਦੇ ਮੌਸਮ ਦੇ ਚੱਲਦਿਆਂ ਮੰਡੀ ਬੋਰਡ ਵੱਲੋਂ ਪੁਖਤਾ ਪ੍ਰਬੰਧ ਨਾ ਕੀਤੇ ਜਾਣ ਕਾਰਨ ਅਤੇ ਲਿਫਟਿੰਗ ਨਾ ਹੋਣ ਕਾਰਨ ਕਣਕ ਦਾ ਜੋ ਨੁਕਸਾਨ ਹੋਇਆ ਹੈ, ਕਿਸਾਨਾਂ ਤੋਂ ਵਸੂਲਣ ਦੀ ਕੋਸ਼ਿਸ਼ ਕੀਤੀ ਜਾਵੇਗੀ, ਜਿਸ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਨਾਲ ਹੀ ਆਗੂਆਂ ਵੱਲੋਂ ਪੰਜਾਬ ਸਰਕਾਰ ਨੂੰ ਇਹ ਵੀ ਅਪੀਲ ਕੀਤੀ ਗਈ ਕਿ ਸਰਕਾਰ ਹਾਈਬ੍ਰਿਡ ਝੋਨੇ ਦੇ ਪਾਬੰਦੀ ਆਪਣੇ ਫੈਸਲੇ ਨੂੰ ਤੁਰੰਤ ਵਾਪਸ ਲਵੇ, ਤਾਂ ਕਿ ਮਾੜੇ ਪਾਣੀ ਅਤੇ ਮਾੜੀਆਂ ਜ਼ਮੀਨਾਂ ਵਾਲੇ ਕਿਸਾਨਾਂ ਦਾ ਆਰਥਿਕ ਨੁਕਸਾਨ ਨਾ ਹੋ ਸਕੇ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਨਿਸ਼ਾਨ ਸਿੰਘ ਅਟਵਾਲਾ। ਅੱਜ ਅਸੀਂ ਪੰਜਾਬ ਜ਼ਿਲ੍ਹੇ ਦੀ ਮੀਟਿੰਗ ਮਹੀਨਾਵਾਰ ਕੀਤੀ, ਜਿਸ ਦੇ ਵਿੱਚ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ, ਜੋ ਮੁਸ਼ਕਲਾਂ ਆਉਂਦੀਆਂ ਨੇ ਉਹਦੇ ਬਾਰੇ ਡਿਸਕਸ਼ਨ ਕੀਤੀਆਂ। ਇੱਕ ਜਿਹੜਾ ਸਰਕਾਰ ਨੇ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਜਿਹੜੇ ਉਹਨਾਂ ਦੇ ਕਿਸਾਨਾਂ ਦੇ ਖਾਤੇ ਰੀਨਿਊ ਕਰਨ ਵਾਸਤੇ ਇੱਕ ਫਰਮਾਨ ਜਾਰੀ ਕੀਤਾ ਕਿ ਉਹ ਜਿਹੜੇ ਨਵੀਆਂ ਜਮ੍ਹਾਂਬੰਦੀਆਂ ਲਿਆ ਕੇ ਔਰ ਉਹਦੇ ਤੇ ਜਿਹੜਾ ਹਿੱਸੇ ਵਕੀਲਾਂ ਤੋਂ ਕਢਵਾ ਕੇ ਲਿਆਉਣ, ਜਿਹੜਾ ਕਿ ਅੱਜ ਤੱਕ ਕਦੀ ਵੀ ਨਹੀਂ ਹੋਇਆ। ਉਹਦੇ ਹਿੱਸੇ ਜਿਹੜੇ ਵੀ ਬਣਦੇ ਨੇ, ਉਹ ਸੁਸਾਇਟੀ ਦੇ ਵਿੱਚ ਜਿਹੜੇ ਸੈਕਟਰੀ ਹੁੰਦੇ, ਉਹ ਆਪ ਕੱਢਦੇ ਨੇ ਜਾਂ ਉਹਨਾਂ ਦੀ ਜ਼ਿੰਮੇਵਾਰੀ ਪਟਵਾਰੀ ਤੋਂ ਕਢਵਾਉਂਦੇ ਨੇ। ਉਹਦੇ 'ਚ ਜਿਹੜਾ ਜਦੋਂ ਅਸੀਂ ਕਿਸੇ ਵਕੀਲ ਕੋਲ ਜਾਵਾਂਗੇ ਤਾਂ 1000 1200 ਰੁਪਏ ਦਾ ਹਰੇਕ ਕਿਸਾਨ ਦਾ ਖਰਚਾ ਆਉਂਦਾ। ਇਸ ਦੀ ਅਸੀਂ ਨਿਖੇਧੀ ਕਰਦੇ ਹਾਂ। ਅਸੀਂ ਇਹ ਮੰਗ ਕਰਦੇ ਹਾਂ ਕਿ ਕੋਆਪਰੇਟਿਵ ਸੁਸਾਇਟੀਆਂ ਜਿਹੜੀਆਂ ਨੇ, ਜਿਹੜੇ ਸੈਕਟਰੀ ਨੇ, ਉਹ ਪਟਵਾਰੀਆਂ ਨਾਲ ਲਿੰਕ ਕਰਕੇ ਜਾਂ ਆਪ ਉਹਦੇ ਹਿੱਸੇ ਸ਼ੇਅਰ ਜਿਹੜੇ ਕੱਢਣ, ਨਾ ਕਿ ਕਿਸੇ ਵਕੀਲਾਂ ਤੋਂ ਕਰਵਾਉਣ। ਉਸ ਤੋਂ ਬਾਅਦ ਸਾਡੀ ਜਿਹੜੀ ਮਹੀਨਾਵਾਰ ਮੀਟਿੰਗ ਹੁੰਦੀ ਆ, ਉਸ ਦੇ ਵਿੱਚ ਬਹੁਤ ਸਾਰਾ ਗੱਲਾਂ ਵਿਚਾਰੀਆਂ ਗਈਆਂ ਜਥੇਬੰਦੀ ਨੂੰ ਮਜ਼ਬੂਤ ਕਰਨ ਵਾਸਤੇ। ਸਾਡੀ ਜਦੋਂ ਦੀ ਚੋਣ ਹੋਈ ਆ ਜ਼ਿਲ੍ਹੇ ਦੀ, ਉਹਦੇ ਵਿੱਚ ਕੁਝ ਸਮੇਂ ਤੋਂ ਬਾਅਦ ਕਈ ਸਾਡੇ ਜਿਹੜੇ ਅਹੁਦੇਦਾਰ ਮੈਂਬਰ ਨੇ ਜ਼ਿਲ੍ਹੇ ਦੇ, ਉਹ ਮੀਟਿੰਗਾਂ ਵਿੱਚ ਸ਼ਾਮਲ ਨਹੀਂ ਹੋ ਰਹੇ। ਪੰਜਾਬ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਸੀ ਕਿ ਜਿਹੜੇ ਬੰਦੇ ਮੈਂਬਰ ਜਾਂ ਅਹੁਦੇਦਾਰ ਲਗਾਤਾਰ ਨਹੀਂ ਆਉਂਦੇ, ਉਹਨਾਂ ਨੂੰ ਨੋਟਿਸ ਕੱਢੇ ਜਾਣ ਔਰ ਜੇ ਨਹੀਂ ਉਸ ਚੀਜ਼ ਤੋਂ ਬਾਅਦ, ਨੋਟਿਸ ਤੋਂ ਬਾਅਦ ਵੀ ਕੋਈ ਜਵਾਬ ਨਹੀਂ ਦਿੰਦੇ, ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਦੇ ਵਿੱਚ ਮੈਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਜਨਰਲ ਸੈਕਟਰੀ ਫਾਜ਼ਿਲਕਾ ਔਰ ਵੱਖ-ਵੱਖ ਮੁੱਦਿਆਂ ਦੇ ਉੱਤੇ ਜਿੱਦਾਂ ਪ੍ਰਧਾਨ ਜੀ ਹੋਣਾਂ ਨੇ ਤੁਹਾਨੂੰ ਦੱਸਿਆ ਹੀ ਆ, ਔਰ ਇੱਕ ਵੱਡਾ ਮੁੱਦਾ ਜਿਹੜਾ ਪਿਛਲੇ ਬੜੇ ਲੰਬੇ ਸਮੇਂ ਤੋਂ, ਮੁੱਦਾ ਛੋਟਾ ਹੈ ਪਰ ਉਹਨੂੰ ਬੜਾ ਵੱਡਾ ਬਣਾ ਕੇ, ਪਤਾ ਨਹੀਂ ਸਰਕਾਰ ਨੂੰ ਉਹਦੀ ਸਮਝ ਕਿਉਂ ਨਹੀਂ ਆਉਂਦੀ, ਜਿਹੜੇ ਹਾਈਬ੍ਰਿਡ ਝੋਨੇ ਦੇ ਉੱਤੇ ਇਹਨਾਂ ਨੇ ਪਾਬੰਦੀ ਲਗਾਈ ਹੈ। ਸੋ ਬਹੁਤ ਬਚਪਨਾ ਫੈਸਲਾ ਲਿਆ ਹੈ ਮਾਨ ਨੇ, ਸੀਐਮ ਮਾਨ ਨੇ। ਸੋ ਉਹਨੂੰ ਚਾਹੀਦਾ ਵੀ ਜਲਦੀ ਤੋਂ ਜਲਦੀ ਇਸ ਫੈਸਲੇ ਨੂੰ ਦਰੁਸਤ ਕਰਕੇ ਜਲਦੀ ਤੋਂ ਜਲਦੀ ਬਿਆਨ ਦੇਵੇ, ਕਿਉਂਕਿ ਬਹੁਤ ਏਰੀਆ ਜਿਹੜਾ ਨਰਮੇ ਦਾ ਕਾਟਨ ਏਰੀਆ ਸੀ, ਕਿਸਾਨ ਬੜੇ ਲੰਬੇ ਸਮੇਂ ਤੋਂ ਪਰੇਸ਼ਾਨ ਸੀ ਔਰ ਹਾਈਬ੍ਰਿਡ ਨੇ ਉਹਨਾਂ ਲੋਕਾਂ ਨੂੰ ਖੁਸ਼ਹਾਲ ਕੀਤਾ ਸੀ ਤੇ ਹੁਣ ਸਰਕਾਰ ਨੇ ਉਹਨਾਂ ਲੋਕਾਂ ਦੇ ਪਿੱਠ 'ਚ ਛੁਰਾ ਮਾਰਿਆ, ਜਿਹੜਾ ਹਾਈਬ੍ਰਿਡ ਝੋਨੇ ਨੂੰ ਜਿਹੜੀ ਪਾਬੰਦੀ ਕੀਤੀ ਹੈ। ਸੋ ਇਹ ਸਰਕਾਰ ਇਸ ਤਰ੍ਹਾਂ ਦੇ ਫੈਸਲੇ ਲੈਂਦੀ ਆ। ਸੋ ਮਾਨ ਸਰਕਾਰ ਨੂੰ ਇਹ ਬੇਨਤੀ ਆ ਵੀ ਖਹਿੜਾ ਨਾ ਛਡਾਵੇ ਕੰਮਾਂ ਤੋਂ, ਔਰ ਮਸਲਿਆਂ ਦਾ ਹੱਲ ਕੱਢੇ। ਖਹਿੜਾ ਛਡਾਇਆਂ ਸਰਕਾਰਾਂ ਨਹੀਂ ਚੱਲਦੀਆਂ। ਤੁਹਾਨੂੰ 3 ਸਾਲ ਹੋਏ, 2 ਸਾਲ ਪਏ ਆ, ਸੋ ਜੀਦਾਰੀ ਦੇ ਨਾਲ ਕਿਸਾਨਾਂ ਦੀ ਹੈਲਪ ਕਰੋ ਔਰ ਜਿਹੜਾ ਬਿਆਨ ਜਿਹੜਾ ਤੁਸੀਂ ਦਿੱਤਾ, ਇਹਨੂੰ ਵਾਪਸ ਲਓ ਔਰ ਖੁੱਲੀ ਖੇਤੀ ਜਿਹੜੀ ਆ ਹਾਈਬ੍ਰਿਡ ਝੋਨੇ ਦੀ ਕਰਾਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਸ਼ੁਭ ਨਾਮ ਤੁਹਾਡਾ ਜੀ ਤੇ ਅੱਜ ਕਿਸ ਮਸਲੇ ਨੂੰ ਲੈ ਕੇ ਮੀਟਿੰਗ ਸੱਦੀ ਗਈ ਹੈ?
ਪਹਿਲਾਂ ਤਾਂ ਮੈਂ ਸਰਦਾਰ ਬਲਜੀਤ ਸਿੰਘ ਵੈਬ ਟੀਵੀ ਅਜੀਤ ਦਾ ਧੰਨਵਾਦ ਕਰਦੇ ਹਾਂ। ਅਜੀਤ ਨੇ ਸਾਰੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਹੀ ਮੋਹਰੀ ਹੋ ਕੇ ਪੰਜਾਬ ਦੀ ਆਵਾਜ਼ ਨੂੰ ਦੁਨੀਆ ਤੱਕ ਪਹੁੰਚਾਇਆ। ਅੱਜ ਅਸੀਂ ਮਹੀਨਾਵਾਰ ਮੀਟਿੰਗ ਜ਼ਿਲ੍ਹੇ ਦੀ ਸਰਦਾਰ ਨਿਸ਼ਾਨ ਸਿੰਘ ਦੇ ਰਹਿਨੁਮਾਈ ਤੇ ਹੀ ਹੋਈ ਹੈ। ਉਹਦੇ ਵਿੱਚ ਅਸੀਂ ਪਿਛਲੇ ਮਹੀਨੇ ਤੋਂ ਲੈ ਕੇ ਹੁਣ ਤੱਕ ਲੇਖਾ ਜੋਖਾ ਕੀਤਾ, ਦੁੱਖ ਤਕਲੀਫਾਂ ਕਿਸਾਨਾਂ ਦੀਆਂ ਮਸਿਆ, ਕਿਉਂਕਿ ਸਭ ਤੋਂ ਵੱਧ ਅਨਾਜ ਦੀ ਜੇ ਦੁਰਗਤ ਹੋਈ ਆ, ਦੁਰਦਸ਼ਾ ਹੋਈ ਆ, ਤੇ ਫਾਜ਼ਿਲਕਾ ਮਾਰਕੀਟ ਕਮੇਟੀ ਦੇ ਵਿੱਚ ਹੋਈ ਆ। ਪ੍ਰਸ਼ਾਸਨ ਦੀ ਤੇ ਮੰਡੀਕਰਨ ਦੀ ਬਿਲਕੁਲ ਨਲਾਇਕੀ ਸੀਗੀ। ਮੈਂ ਗੋਲਡੀ ਜੋ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਹੈ, ਉਹਨਾਂ ਦੇ ਚਰਨਾਂ 'ਚ ਵੀ ਬੇਨਤੀ ਕਰਦਾ ਵੀ ਜਦੋਂ ਤੁਸੀਂ ਦੁਕਾਨ ਦੀ ਸਫਾਈ ਕਰਦੇ ਆ, ਪ੍ਰਬੰਧ ਕਰਦੇ ਆ, ਤੇ ਤੁਹਾਡੇ ਪੈਰਾਂ ਥੱਲੇ ਇੰਨੀ ਕਣਕ ਦੀ ਦੁਰਦਸ਼ਾ ਹੋਈ ਹੈ, ਜਿਹੜਾ ਟਰਾਲੀ ਦੀਆਂ ਬੋਰੀਆਂ ਦੇ ਉੱਤੋਂ ਦੀ ਪਾਣੀ ਵਗਿਆ, ਕਿ ਜ਼ਿਲ੍ਹਾ ਮੰਡੀ ਬੋਰਡ, ਜ਼ਿਲ੍ਹਾ ਮਾਰਕੀਟ ਕਮੇਟੀ, ਡੀਸੀ ਆਫਿਸ ਦੇ ਵਿੱਚੋਂ ਕਿਸ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਵੀ ਅਸੀਂ ਇਸ ਅੰਨਦਾਤੇ ਨੂੰ ਅਸੀਂ ਕਿਵੇਂ ਸੰਭਾਲਦੇ ਹਾਂ। ਹੁਣ ਇਹ ਕਹਿੰਦੇ ਆ, ਕੋਈ ਕਹਿੰਦਾ, ਆੜ੍ਹਤੀਏ ਕਹਿੰਦੇ ਆ ਵੀ ਇਹ ਸਾਡੇ ਸਿਰ ਪਊਗੀ, ਪ੍ਰਸ਼ਾਸਨ ਕਹਿੰਦਾ ਸਾਡੇ ਸਿਰ ਪਊਗੀ। ਨਹੀਂ, ਇਹ ਸਾਰੀ ਪੈਣੀ ਆ ਕਿਸਾਨਾਂ ਦੇ ਸਿਰ ਤੇ। ਜਦੋਂ ਕਰਪਸ਼ਨ ਹੁੰਦੀ ਹੈ, ਬੋਰੀਆਂ ਘਟਦੀਆਂ, ਉਹ ਕਿਹਦੇ ਸਿਰ ਜਾਂਦੀਆਂ? ਕਿਸਾਨਾਂ ਦੇ। ਮੰਡੀ ਪੂਰੀ ਹੋ ਜਾਂਦੀ ਹੈ, ਤੋਲ ਪੂਰਾ ਹੋ ਜਾਂਦਾ ਹੈ, ਦਾਣੇ ਮਿਕਦਾਰ ਦੇ ਵਿੱਚ ਪੂਰੇ ਹੋ ਜਾਂਦੇ ਆ, ਕੱਟਿਆ ਆੜ੍ਹਤੀਏ ਤੋਂ ਜਾਂਦਾ। ਇੰਸਪੈਕਟਰ ਦੇ ਵਿੱਚ ਜਿਹੜੀ ਰੁਪਈਆ, 2 ਰੁਪਏ, 5 ਰੁਪਏ ਲੈਂਦੇ ਆ, ਉਹ ਵੀ ਕਿਸਾਨਾਂ ਤੋਂ ਜਾਂਦੀ ਆ। ਜਿਹੜੀ ਦੁਰਦਸ਼ਾ ਹੋਈ ਆ ਅੰਨ ਦੀ, ਭੰਡਾਰ ਹੈ, ਲੋਕ ਤਰਸਦੇ ਅੰਨ ਨੂੰ। ਅਸੀਂ ਤਾਂ ਤੜਕੇ ਉੱਠ ਕੇ ਮੱਥਾ ਟੇਕਦੇ ਆ, ਜੇ ਪੈਰਾਂ ਥੱਲੇ ਆ ਜਾਂਦੇ, ਉਹ ਚੱਕ ਕੇ ਕੁਕੜੀਆਂ ਨੂੰ ਹੋਰ ਥਾਂ ਪਾਉਣੇ ਵੀ ਪੈਰਾਂ ਥੱਲੇ ਨਾ ਆਵੇ। ਪਰ ਦੁੱਖ ਦੀ ਗੱਲ ਹੈ, ਜ਼ਿਲ੍ਹਾ ਪ੍ਰਸ਼ਾਸਨ, ਮੰਡੀ ਬੋਰਡ ਪ੍ਰਸ਼ਾਸਨ ਤੇ ਸਾਰੇ ਅਫਸਰ ਵਿੱਚ ਬੈਠੇ ਆ ਤੇ 2 ਕਿੱਲੇ ਵਾੜ ਤੇ ਇੰਨੀ ਦੁਰਦਸ਼ਾ।